Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਸੋ ਜਿੱਦਾਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਵਿਧਾਨ ਸਭਾ ਚੋਣਾਂ ਦਾ ਜੋ ਬਿਗੁਲ ਵੱਜ ਚੁੱਕਾ ਹੈ, ਸੋ ਅੱਜ ਇਸ ਦੇ ਮੱਦੇਨਜ਼ਰ ਅਨਾਜ ਮੰਡੀ ਕੁਰਾਲੀ ਵਿਖੇ ਅਮਿਤ ਖੁੱਲਰ ਜੀ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ। ਸੋ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਸੁਣਦੇ ਹਾਂ ਉਹਨਾਂ ਦੇ ਕੁਝ ਵਿਚਾਰ। ਸੋ ਰਾਣਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਰਾਣਾ ਜੀ, ਅੱਜ ਅਮਿਤ ਖੁੱਲਰ ਜੀ ਵੱਲੋਂ ਮੀਟਿੰਗ ਰੱਖੀ ਗਈ ਹੈ, ਇਸ ਬਾਰੇ ਕੀ ਕਹੋਗੇ?
ਅੱਜ ਅਮਿਤ ਖੁੱਲਰ ਜੀ ਨੇ ਇੱਕ ਛੋਟੀ ਜਿਹੀ ਨੁੱਕੜ ਮੀਟਿੰਗ ਰੱਖੀ ਸੀ ਇੱਥੇ, ਜਿਹੜੀ ਕਿ ਬਹੁਤ ਵੱਡੀ ਰੈਲੀ ਦਾ ਰੂਪ ਧਾਰ ਗਈ ਹੈ ਤੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਸਰਕਾਰ ਨੇ ਜਿਹੜੇ ਕੰਮ ਕੀਤੇ ਹੈ, ਉਹਨਾਂ ਨੂੰ ਲੋਕ ਦੇਖ ਕੇ ਲੋਕ ਬੜੇ ਪੋਜ਼ਿਟਿਵ ਹੈ, ਲੋਕ ਬੜੇ ਖੁਸ਼ ਹੈ ਲੋਕ ਜੀ।
ਹਰ ਪਾਰਟੀ ਆਪਣਾ ਦਾਅਵੇਦਾਰੀ ਮੁੱਖ ਰੱਖ ਰਹੀ ਹੈ, ਸੋ ਇਸ ਬਾਰੇ ਕੀ ਕਹੋਗੇ?
ਦੇਖੋ, ਜਿੰਨੀਆਂ ਵੀ ਪਾਰਟੀਆਂ, ਸਾਰੇ ਪਾਰਟੀਆਂ ਆਪਣੇ ਆਪਣੇ ਦਾਅਵੇਦਾਰੀ ਰੱਖ ਰਹੀਆਂ ਨੇ, ਪਰ ਅਪ- ਉਹ ਪਾਰਟੀਆਂ ਇਹ ਨਹੀਂ ਦੱਸ ਰਹੀਆਂ ਕਿ ਉਹਨਾਂ ਨੇ ਕੰਮ ਕੀ ਕੀਤੇ ਨੇ। ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੇ ਕੈਂਡੀਡੇਟ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੀ, ਜਿਨ੍ਹਾਂ ਦੇ ਕਿ ਕੱਲ੍ਹ ਉਹਨੇ ਰੋਡ ਸ਼ੋਅ ਕੱਢਿਆ ਸੀ, ਜਿਹੜਾ ਕਿ ਬੜੀ ਨਿਊਜ਼ ਚੱਲ ਰਹੀ ਹੈ ਕਿ ਉੱਚੀ ਦੁਕਾਨ ਕਾ ਫੀਕਾ ਪਕਵਾਨ, ਤੇ ਮੈਂ ਸਮਝਦਾ ਕਿ ਉਹ ਇਹ ਨਹੀਂ ਦੱਸ ਰਹੇ ਕਿ ਉਹਨਾਂ ਨੇ ਕੰਮ ਕੀ ਕੀਤੇ ਨੇ। ਚੰਦੂਮਾਜਰਾ ਜੀ ਇੱਥੇ ਪੰਜ ਸਾਲ ਅ, ਉਹਨਾਂ ਨੇ ਨੁਮਾਇੰਦਗੀ ਕੀਤੀ ਇਲਾਕੇ ਦੀ, ਹਲਕਾ ਅਨੰਦਪੁਰ ਸਾਹਿਬ ਦੀ, ਉਹਨਾਂ ਨੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੀ, ਪਰ ਉਹਨਾਂ ਦੀ ਉਪਲਬਧੀ ਇੱਕ ਵੀ ਨਹੀਂ ਹੈਗੀ ਜਿਹੜੀ ਉਹ ਲੋਕਾਂ ਨੂੰ ਕਹਿ ਸਕਣ ਕਿ ਮੈਂ ਇਹ ਕੰਮ ਕੀਤਾ ਹੈ। ਸੋ ਸਾਡੀ ਸਰਕਾਰ ਨੂੰ ਹਾਲੇ ਸਿਰਫ ਦੋ ਸਾਲ ਹੋਏ ਨੇ। ਦੋ ਸਾਲ ਦੇ ਵਿੱਚ ਸਾਡੀ ਜਿਹੜੀ ਅਚੀਵਮੈਂਟ ਹੈ, ਉਹ ਬਹੁਤ ਵੱਡੀ ਹੈ ਜੀ। ਚਾਹੇ ਆਪਾਂ ਨੱਬੇ ਪਰਸੈਂਟ ਲੋਕਾਂ ਦੇ ਜਿਹੜੇ ਬਿਜਲੀ ਬਿੱਲ ਉਹ ਜ਼ੀਰੋ ਆ ਰਹੇ ਨੇ, ਬਿਜਲੀ ਬਿੱਲ ਦੀ ਗੱਲ ਕਰੀਏ, ਚਾਹੇ ਆਪਾਂ ਸਿਹਤ ਕ੍ਰਾਂਤੀ ਦੀ ਗੱਲ ਕਰੀਏ, ਚਾਹੇ ਆਪਾਂ ਐਜੂਕੇਸ਼ਨ ਕ੍ਰਾਂਤੀ ਦੀ ਗੱਲ ਕਰੀਏ, ਚਾਹੇ ਆਪਾਂ ਨੌਕਰੀਆਂ ਦੀ ਗੱਲ ਕਰੀਏ, ਮੈਂ ਨਹੀਂ ਸਮਝਦਾ ਕਿ ਇਤਿਹਾਸ ਦੇ ਵਿੱਚ ਕੋਈ ਸਰਕਾਰ ਹੋਏਗੀ ਜਿਹਨੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦਿੱਤੀਆਂ। ਚਾਹੇ ਆਪਾਂ ਟੋਲ ਟੈਕਸਾਂ ਦੀ ਗੱਲ ਕਰੀਏ, ਜਿੰਨੇ ਟੋਲ ਟੈਕਸ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਬੰਦ ਹੋਏ ਨੇ, ਤੇ ਮੈਂ ਨਹੀਂ ਸਮਝਦਾ ਕਿ ਇਹਨਾਂ ਬਾਰੇ ਕਿਸੇ ਨੇ ਅੱਜ ਤੱਕ ਧਿਆਨ ਦਿੱਤਾ ਹੈ। ਪਹਿਲੀਆਂ ਸਰਕਾਰਾਂ ਨੇ ਆਪਣੀ ਵੰਡੀਆਂ ਪਾਈਆਂ ਹੁੰਦੀਆਂ ਸੀ, ਉਹਨਾਂ ਦਾ ਇੱਕ ਲੈਟਰ ਆਉਂਦਾ ਸੀ ਕਿ ਸਾਡਾ ਟੋਲ ਟੈਕਸ ਬੰਦ ਹੋ ਰਿਹਾ, ਤੁਸੀਂ ਸਾਨੂੰ ਦੋ ਸਾਲ ਜਾਂ ਤਿੰਨ ਸਾਲ ਸਾਰੇ ਵਧਾਏ ਜਾਣ, ਉਹ ਵਧਾਉਂਦੇ ਸੀ, ਤੇ ਕਿਉਂਕਿ ਉਹਨਾਂ ਵਿੱਚ ਉਹਨਾਂ ਦੀ ਆਪਣੀ ਹਿੱਸੇਦਾਰੀ ਹੁੰਦੀ ਸੀ। ਪਰ ਜਿਹੜੀ ਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਹਰ ਸਮੇਂ ਇਹੀ ਸੋਚਦੀ ਹੈ ਕਿ ਆਮ ਲੋਕਾਂ ਨੂੰ ਕਿਵੇਂ ਰਾਹਤ ਦੇ ਸਕੇ। ਤੇ ਹੋਰ ਵੀ ਬਹੁਤ ਕੰਮ ਹੈ ਜਿਹੜੇ ਸਰਕਾਰ ਨੇ ਮਤਲਬ ਕਿ ਹੁਣ ਤੱਕ ਸਰਕਾਰ ਨੇ ਕੀਤੇ ਨੇ। ਸੋ ਮੈਂ ਚਾਹੁੰਦਾ ਕਿ ਦੇਖੋ ਕਿ ਲੋਕ ਮ- ਲੋਕੀ ਮਨ ਬਣਾ ਚੁੱਕੇ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਜਿਹੜੀ ਵੋਟ ਹੈਗੀ ਆ, ਉਹ ਆਮ ਆਦਮੀ ਪਾਰਟੀ ਨੂੰ ਹੀ ਪਾਣੀ ਹੈ ਤੇ ਬਹੁਤ ਵੱਡੀ ਲੀਡ ਤੇ ਜਿਤਾ ਕੇ ਮਾਲਵਿੰਦਰ ਸਿੰਘ ਕੰਗ ਜੀ ਨੂੰ ਉਹ ਲੋਕ ਸਭਾ 'ਚ ਭੇਜਣਗੇ ਜੀ।
ਨਾਲ ਮੌਜੂਦ ਨੇ ਅਮਿਤ ਜੀ। ਅਮਿਤ ਜੀ, ਅੱਜ ਤੁਹਾਡੇ ਦੁਆਰਾ ਜੋ ਇਹ ਮੀਟਿੰਗ ਰੱਖੀ ਗਈ ਹੈ, ਜੋ ਕਿ ਕਾਫੀ ਵੱਡੀ ਤਾਦਾਦ 'ਚ ਲੋਕਾਂ ਦਾ ਇਕੱਠ ਦੇਖਿਆ ਜਾ ਸਕਦਾ ਹੈ, ਸੋ ਇਸ ਬਾਰੇ ਕੀ ਕਹੋ?
ਜੋ ਜੀ ਸਾਡੀ ਮੈਡਮ ਨੇ ਡਿਊਟੀ ਲਾਈ ਸੀ ਸਾਡੀ ਮੀਟਿੰਗ ਦੀ, ਅਸੀਂ ਉਹਨੂੰ ਨਿਭਾ ਰਹੇ ਹਾਂ ਵਧੀਆ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ ਜੀ ਸਾਡੀ ਸਰਕਾਰ। ਤੇ ਸਾਡੀ ਮੈਡਮ ਨੇ ਕਿਹਾ ਸੀਗਾ ਜਿਹੜੇ ਗਰੰਟੀਆਂ ਮਾਨ ਸਰਕਾਰ ਨੇ ਦਿੱਤੀਆਂ, ਉਹਨੂੰ ਦੇਖਦੇ ਹੋਏ ਵੋਟ ਪਾਣੀ ਹੈ। ਜੋ ਗਰੰਟੀਆਂ ਪੂਰੀਆਂ ਨਹੀਂ ਹੋਣਗੀਆਂ ਤਾਂ ਸਾਨੂੰ ਵੋਟ ਨਾ ਪਾਇਓ।
ਮੌਜੂਦ ਨੇ ਨਵਦੀਪ ਜੀ। ਨਵਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਅਨਾਜ ਮੰਡੀ ਵਿਖੇ ਅਮਿਤ ਖੁੱਲਰ ਜੀ ਦੁਆਰਾ ਜੋ ਮੀਟਿੰਗ ਰੱਖੀ ਗਈ ਹੈ, ਸੋ ਇਸ ਬਾਰੇ ਕੀ ਕਹੋਗੇ?
ਇਹ ਬਹੁਤ ਹੀ ਵਧੀਆ, ਮੈਂ ਅਮਿਤ ਖੁੱਲਰ ਜੀ ਦਾ ਧੰਨਵਾਦ ਕਰਦਾ ਤੇ ਇਹਨਾਂ ਵਾਰਡ ਵਾਸੀਆਂ ਦਾ ਜੋ ਬੜੀ ਗਿਣਤੀ ਦੇ ਵਿੱਚ ਹੁੰਗਾਰਾ ਭਰ ਰਹੇ ਨੇ ਇਸ ਮੀਟਿੰਗ ਦਾ, ਤੇ ਵਾਰਡ ਵਾਸੀਆਂ ਦੇ ਨਾਲ ਮੈਡਮ ਅਨਮੋਲ ਗਗਨਮਾਨ ਜੀ, ਸਾਡੇ ਮੰਤਰੀ ਸਾਹਿਬ, ਅੱਜ ਜੋ ਮੈਡਮ ਦਾ ਦੌਰਾ ਹੈ ਵਾਰਡ ਦੇ ਵਿੱਚ, ਵਾਰਡ ਦੀਆਂ ਸਮੱਸਿਆ ਤੇ ਵਾਰਡ ਦੇ ਲੋਕਾਂ ਦੀਆਂ ਸਮੱਸਿਆ ਉਹ ਸਾਰੀਆਂ ਸੁਣੀਆਂ ਜਾਣਗੀਆਂ ਤੇ ਹੋ ਹੱਲ ਕੀਤੀਆਂ ਜਾਣਗੀਆਂ।
ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਦਿਨ ਅੱਗੇ ਆ ਰਹੇ, ਸੋ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਇਸ ਪਾਰਟੀ ਨੂੰ?
ਪਾਰਟੀ ਨੂੰ ਰਿਸਪੌਂਸ, ਤੁਸੀਂ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਅਸੀਂ ਵੀ ਹਰ ਟਾਈਮ ਲੋਕਾਂ ਦੇ ਵਿੱਚ ਆ, ਤੇ ਲੋਕਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਪਹਿਲ ਦੇ ਆਧਾਰ 'ਤੇ ਕੀਤੇ ਜਾ ਰਹੇ ਹਨ, ਤੇ ਜੋ ਸਾਂਝੇ ਤੌਰ 'ਤੇ ਵੱਡੇ ਕੰਮ ਆ, ਹੋਸਪਿਟਲਾਂ ਦੇ ਮੁੱਦੇ ਲਾ ਲਓ, ਸਕੂਲ ਦੇ ਮੁੱਦੇ ਲਾ ਲਓ, ਇਹ ਇਹਨਾਂ ਬੜੇ ਮੁੱਦਿਆਂ 'ਤੇ ਸਰਕਾਰ ਕੰਮ ਕਰ ਰਹੀ ਹੈ ਤੇ ਕਰਦੀ ਰਹੇਗੀ, ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਪ੍ਰੋਗਰੈਸ ਦੇਖਣ ਨੂੰ ਮਿਲੇਗੀ।
ਧੰਨਵਾਦ।
ਧੰਨਵਾਦ।
ਮੌਜੂਦ ਨੇ ਬਲਵਿੰਦਰ ਸਿੰਘ ਜੀ, ਜੋ ਕਿ ਸਾਬਕਾ ਚੇਅਰਮੈਨ ਸਾਹਿਬ ਹਨ। ਬਲਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਕਵਰੇਜ ਕਰਨ ਆਏ ਹੋ। ਬਾਕੀ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਮੈਦਾਨ 'ਚ ਉਤਾਰੇ ਹੈ। ਬਾਕੀ ਇੱਕ ਦੋ ਪਾਰਟੀਆਂ ਦੇ ਰਹਿੰਦੇ, ਉਹ ਵੀ ਆ ਜਾਣਗੇ। ਸਾਡੀ ਪਾਰਟੀ ਨੇ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਨੂੰ ਸ- ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਬਣਾਇਆ ਹੈ। ਬਹੁਤ ਹੀ ਸੁਚੱਜੇ ਪੜ੍ਹੇ ਲਿਖੇ ਨੌਜਵਾਨ ਨੇ। ਆਪਾਂ ਸਾਰਿਆਂ ਨੂੰ ਚਾਹੀਦਾ ਕਿ ਵੀ ਬੁਲਾਰੇ ਵੀ ਨੇ, ਉਹ ਬਹੁਤ ਵਧੀਆ ਬੋਲਦੇ ਨੇ, ਤੁਸੀਂ ਟੀਵੀ ਤੇ ਵੀ ਸੁਣਿਆ ਹੋਊਗਾ। ਬਾਕੀ ਆਪਾਂ ਸਾਰਿਆਂ ਨੂੰ ਚਾਹੀਦਾ ਕਿ ਵੀ ਪੰਜਾਬ ਦੀ ਨੁਮਾਇੰਦਗੀ ਕਰਨ ਵਾਲਾ ਕੋਈ ਇੱਦਾਂ ਦਾ ਬੰਦਾ ਹੋਵੇ ਜਿਹੜਾ ਆਪਣੇ ਪੰਜਾਬ ਦੀ ਗੱਲ ਜ਼ੋਰ ਸ਼ੋਰ ਨਾਲ ਉੱਥੇ ਚੱਕੇ। ਸਾਡੀ ਪਾਰਟੀ ਨੇ ਬਹੁਤ ਵਧੀਆ ਉਮੀਦਵਾਰ ਦਿੱਤਾ ਹੈ। ਬਾਕੀ ਸਾਰੀ ਪਾਰਟੀਆਂ ਦੇ ਉਮੀਦਵਾਰ ਆਉਣੇ ਆ। ਵੱਧ ਤੋਂ ਵੱਧ ਜਿਹੜੇ ਹੈਗੇ ਸਾਡੀ ਪਾਰਟੀ ਦੇ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਨੂੰ ਵੋਟਾਂ ਪਾਓ। ਸਾਰਿਆਂ ਵੀਰਾਂ ਨੂੰ, ਭਰਾਵਾਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਮਲਵਿੰਦਰ ਸਿੰਘ ਕੰਗ ਜੀ ਨੂੰ ਜਿਤਾ ਕੇ।
ਵੀਰ ਜੀ, ਕੱਲ ਚੰਦੂ ਮਾਜਰਾ ਸਾਹਿਬ ਵੀ ਆਏ ਸੀਗੇ ਕੁਰਾਲੀ ਵਿਖੇ, ਸੋ ਉਹਨਾਂ ਨੇ ਵੀ ਆਪਣੀ ਦਾਅਵੇਦਾਰੀ ਠੋਕੀ ਹੈ, ਸੋ ਇਸ ਬਾਰੇ ਕੀ ਕਹੋ?
ਦੇਖੋ, ਅਕਾਲੀਆਂ ਦਾ ਤਾਂ ਤੁਹਾਨੂੰ ਹੁਣ ਮੇਰੇ ਤੇ ਕੂੰ ਹੁੰਦੇ ਆ, ਪਤਾ ਹੀ ਹੈ ਵੀ ਹੋਰ ਕਿਸੇ ਬੱਚੇ ਤੋਂ ਪੁੱਛ ਲਓ ਵੀ ਉਹ ਵੀ ਕਹੂਗਾ ਵੀ ਚੌਥਾ ਪੰਜਵਾਂ ਨੰਬਰ ਜਿਹੜਾ ਬਣਨਾ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਉਹ ਕਿਸੇ ਮੁਕਾਬਲੇ 'ਚ ਹੈ ਨਹੀਂ। ਬਾਕੀ ਹਰ ਇੱਕ ਨੇ ਆਪਣਾ ਆਪਣਾ ਜ਼ੋਰ ਲਾਉਣਾ ਹੈ, ਲਾਉਣ। ਹਾਂਜੀ।
ਸੋ ਜਿੱਦਾਂ ਜਿੱਦਾਂ ਚੋਣਾਂ ਨਜ਼ਰ ਆ ਅੱਗੇ ਵੱਧ ਆ ਰਹੀਆਂ ਹਨ, ਸੋ ਲੋਕਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਤਾਂ ਇਹੀ ਕਰੂੰਗੇ ਵੀ ਸਾਬਤ ਸੂਰਤ ਜਿਹੜਾ ਬੰਦਾ ਹੈ, ਸੁਚੱਜਾ ਢੰਗ ਵਾਲਾ ਬੰਦਾ ਹੈ, ਜਿਹੜਾ ਵੀ ਜਿਹਦੇ ਤੇ ਕੋਈ ਦਾਗ ਨਹੀਂ ਹੈ, ਆਪਾਂ ਉਹਨੂੰ ਆਪਣੇ ਹਲਕੇ ਦੀ ਨੁਮਾਇੰਦਗੀ ਦਈਏ, ਕਿਉਂਕਿ ਇਹ ਜਿਹੜਾ ਹਲਕਾ ਹੈ ਇਹ ਧਾਰਮਿਕ ਹਲਕਾ ਹੈ ਸ਼੍ਰੀ ਅਨੰਦਪੁਰ ਸਾਹਿਬ, ਅਤੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਆਪਾਂ ਸਾਫ਼ ਸੁਥਰੇ ਬੰਦੇ ਨੂੰ ਕਿਸੇ ਨੂੰ ਭੇਜੀਏ ਤਾਂ ਕਿ ਆਪਣੇ ਹਲਕੇ ਦੀ ਜਿਹੜੀ ਹੈ ਉਹ ਅੱਗੇ ਆਵਾਜ਼ ਉਠਾਉਣ, ਪੰਜਾਬ ਦੀ ਆਵਾਜ਼ ਵੀ ਉਠਾਉਣਗੇ ਅਤੇ ਦੇਸ਼ ਦੀ ਆਵਾਜ਼ ਵੀ ਉਠਾਉਣਗੇ। ਬਾਕੀ ਜਿਹੜਾ ਹੁਣ ਸਿਸਟਮ ਚੱਲ ਰਿਹਾ ਹੈ ਵੀ ਬੀਜੇਪੀ ਜੋ ਕਰ ਰਹੀ ਹੈ ਉਹ ਸਭ ਨੂੰ ਪਤਾ ਹੀ ਹੈ, ਕਿਸੇ ਦੀ ਕੂਹਣੀ ਮਰੋੜ ਕੇ ਆਪਣੇ ਨਾਲ ਰਲਾ ਰਹੀ ਹੈ, ਕਿਸੇ ਨੂੰ ਧੱਕਾ ਕਰਕੇ, ਸਾਰਿਆਂ ਨੂੰ ਪਤਾ ਵੀ ਈਡੀ ਕਿਸੇ ਨੂੰ ਇਨਕਮ ਟੈਕਸ ਦਾ ਦਬਕਾ ਦੇ ਕੇ, ਕਿਸੇ ਨੂੰ ਸੀਬੀਆਈ ਦਾ ਦਬਕਾ ਦੇ ਕੇ ਜੋ ਕਰ ਰਹੇ ਸਾਰਿਆਂ ਨੂੰ ਪਤਾ।
ਧੰਨਵਾਦ ਜੀ। ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਅਨਾਜ ਮੰਡੀ ਵਿਖੇ ਜੋ ਮੀਟਿੰਗ ਰੱਖੀ ਗਈ ਹੈ, ਇਸ ਬਾਰੇ ਕੀ ਕਹੋ?
ਪਹਿਲਾਂ ਤਾਂ ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹੋ ਔਰ ਤੁਹਾਡੇ ਮੀਡੀਆ ਦੇ ਜ਼ਰੀਏ ਜਿਹੜੇ ਸਾਡੇ ਵਿਚਾਰ ਹੈ, ਸਾਡੀ ਵਿਧਾਇਕ ਬੀਬਾ ਅਨਮੋਲ ਗਗਨ ਮਾਨ ਜੀ ਉਹ ਇੱਥੇ ਪਹੁੰਚ ਰਹੇ, ਉਹਨਾਂ ਨੇ ਜਿਹੜੇ ਵਿਚਾਰ ਕਰਨੇ ਹੈ ਉਹ ਤੁਹਾਡੇ ਮੀਡੀਆ ਦੇ ਜ਼ਰੀਏ ਸਾਰੇ ਪੰਜਾਬ 'ਚ ਜਾਣੇ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਰੱਖੀ ਹੋਈ ਹੈ, ਬੀਬਾ ਅਨਮੋਲ ਗਗਨ ਮਾਨ ਜੀ ਕੈਬਨਿਟ ਮੰਤਰੀ ਪੰਜਾਬ ਉਹ ਇੱਥੇ ਪਹੁੰਚ ਰਹੇ ਹੈ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਆ ਗਈਆਂ, ਸੰਗਤ ਨਾਲ ਵਿਚਾਰ ਸਾਂਝੇ ਕਰਨੇ ਹੈ। ਜੋ ਦੋ ਸਾਲਾਂ ਵਿੱਚ ਸਰਕਾਰ ਨੇ ਪ੍ਰਾਪਤੀਆਂ ਕੀਤੀਆਂ ਉਹ ਵੀ ਸੰਗਤ ਦੇ ਵਿੱਚ ਨਸ਼ਰ ਕਰਨੀਆਂ। ਜਿਵੇਂ ਕਿ ਪਹਿਲੀ ਗਰੰਟੀ ਸੀ ਇਹਨਾਂ ਦੀ ਸਿਹਤ ਸਿਹਤ ਬਾਰੇ ਸੀ, ਉਹ ਜਿਵੇਂ ਸਾਡੇ ਕੁਰਾਲੀ ਦੇ ਹਸਪਤਾਲ ਹੈ ਜਿਹਦੇ ਲਈ ਮੈਡਮ ਜੀ ਤੇਰਾਂ ਕਰੋੜ ਰੁਪਈਆ ਲੈ ਕੇ ਆਏ ਹੈ, ਔਰ ਉੱਥੇ ਜਿਹੜੀ ਪਹਿਲਾਂ ਸੌ ਐਮ ਐਮ ਦੀ ਮਸ਼ੀਨ ਸੀ ਅਲਟਰਾਸਾਊਂਡ ਦੀ, ਉਹ ਹੁਣ ਤਿੰਨ ਸੌ ਐਮ ਐਮ ਦੀ ਆ ਰਹੀ ਹੈ। ਪਹਿਲਾਂ ਪਿਛਲੀ ਸਰਕਾਰ ਦੇ ਵੇਲੇ ਇੱਥੇ ਕੋਈ ਡਾਕਟਰ ਨਹੀਂ ਸੀ ਹੈਗਾ, ਹਸਪਤਾਲ ਜਿਹੜਾ ਖੁਦ ਬਿਮਾਰ ਸੀ, ਔਰ ਅੱਜ ਸੱਤ ਡਾਕਟਰ ਦਿਨੇ ਬੈਠਦੇ ਆ ਔਰ ਚਾਰ ਡਾਕਟਰ ਹੈ ਜਿਹੜੇ ਰਾਤ ਨੂੰ ਬੈਠਦੇ ਆ। ਹਰ ਬਿਮਾਰੀ ਦਾ ਸਫਲ ਇਲਾਜ ਹੁੰਦਾ ਇੱਥੇ, ਗੋਡਿਆਂ ਦਾ ਸਫਲ ਆਪਰੇਸ਼ਨ ਹੋ ਰਹੇ ਹੈ, ਔਰ ਜਿਹੜੀ ਦਵਾਈ ਵੀ ਹੈ ਉਹ ਵੀ ਦੋ ਹਜ਼ਾਰ ਰੁਪਈਏ ਦੀ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਜੇ ਗੱਲ ਕਰੀਏ ਮਰੀਜ਼ਾਂ ਦੀ, ਛੇ ਸੌ ਤੋਂ ਲੈ ਕੇ ਸੱਤ ਸੌ ਤੱਕ ਮਰੀਜ਼ ਹੈ ਜਿਹੜਾ ਇੱਥੇ ਡੇਲੀ ਭੁਗਤਾਇਆ ਜਾ ਰਿਹਾ ਹੈ, ਹਰ ਬਿਮਾਰੀ ਦਾ ਇਲਾਜ ਹੋ ਰਿਹਾ। ਉਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ ਹੈ ਸਿੱਖਿਆ ਦੀ। ਇੰਨੇ ਵਧੀਆ ਵਧੀਆ ਮਿਆਰ ਵਾਲੇ ਸਕੂਲ ਹੈ ਜਿਹੜੇ ਬਣਨ ਜਾ ਰਹੇ ਹੈ, ਇੱਕ ਸੌ ਸਤਾਰਾਂ ਐਮੀਨੈਂਸ ਸਕੂਲ ਬਣਨ ਜਾ ਰਿਹਾ ਜਿੱਥੇ ਬਹੁਤ ਵਧੀਆ ਪੜ੍ਹਾਈ ਹੈ ਜਿਹੜੀ ਅਮੀਰ ਗਰੀਬ ਲਈ ਸਭ ਲਈ ਸਾਂਝੀ ਉੱਥੇ ਪੜ੍ਹਾਈ ਜਿਹੜੀ ਹੋਣ ਜਾ ਰਹੀ ਹੈ, ਜਿੱਥੋਂ ਕਿ ਬੱਚੇ I S ਅਫਸਰ ਬਣਨ ਤੱਕ ਉੱਥੇ ਬਣ ਕੇ ਜਾਣਗੇ। ਸੋ ਇਸ ਤਰ੍ਹਾਂ ਜਿਵੇਂ ਬਿਜਲੀ ਦੇ ਬਿੱਲਾਂ ਦੀ ਗਰੰਟੀ ਸੀਗੀ, ਉਹ ਵੀ ਤਕਰੀਬਨ ਨੱਬੇ ਪਰਸੈਂਟ ਜਿਹੜੇ ਲੋਕਾਂ ਨੂੰ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਮਾਫ ਹੈ। ਅਸੀਂ ਡੋਰ ਟੂ ਡੋਰ ਕਰਦੇ, ਪਿੰਡਾਂ ਤਕਰੀਬਨ ਜਾਂਦੇ ਹਾਂ, ਹਰ ਬੰਦਾ ਕਹਿੰਦਾ ਕਿ ਸਾਡਾ ਕੋਈ ਬਿੱਲ ਨਹੀਂ ਆ ਰਿਹਾ, ਜ਼ੀਰੋ ਬਿੱਲ ਆ ਰਿਹਾ ਹੈ। ਉਹ ਕਈ ਵਾਰ ਸਮੱਸਿਆ ਵੀ ਹੁੰਦੀ ਹੈ, ਜਿਵੇਂ ਪਹਿਲੇ ਬਿੱਲ ਅਟਕੇ ਹੋਏ ਆ, ਉਹਨਾਂ ਨੂੰ ਉਹ ਇੱਕ ਵਾਰੀ ਤਾਂ ਖਤਮ ਕਰਨੇ ਪੈਣੇ ਆ, ਉਹ ਤੋਂ ਬਾਅਦ ਫਿਰ ਜਿਹੜੇ ਜੀ- ਅ, ਜ਼ੀਰੋ ਬਿੱਲ ਸ਼ੁਰੂ ਹੋ ਜਾਣਗੇ। ਸੋ ਇਹ ਸਰਕਾਰ ਦੀਆਂ ਪ੍ਰਾਪਤੀਆਂ ਜਿਹੜੀਆਂ ਆਮ ਜਨਤਾ ਤੱਕ ਤਕਰੀਬਨ ਤਕਰੀਬਨ ਪਹੁੰਚ ਰਹੀਆਂ। ਸੋ ਜਨਤਾ ਵੀ ਖੁਸ਼ ਹੈ, ਕਿਉਂਕਿ ਜਿਹੜੇ ਨਹਿਰਾਂ ਦੇ ਸੂਏ ਸੀਗੇ ਉਹ ਬਿਲਕੁਲ ਬੰਦ ਸੀ ਪਏ ਸੀਗੇ। ਆ ਸਰਕਾਰ ਕੀ ਕਰਦੀ ਸੀਗੀ, ਉਹਨਾਂ ਦੀ ਰਿਪੇਅਰ ਕਰਾਉਂਦੀ ਸੀਗੀ, ਲੇਕਿਨ ਰਿਪੇਅਰਾਂ ਦੇ ਪੈਸੇ ਪਾ ਦਿੰਦੇ ਸੀਗੇ, ਉਹ ਪੈਸੇ ਹਜਮ ਕਰ ਕਰ ਦਿੰਦੇ ਸੀ ਕਰਦੇ ਸੀਗੇ। ਤੇ ਹੁਣ ਭਗਵੰਤ ਮਾਨ ਜੀ ਨੇ ਜਿਹੜੇ ਸੂਏ ਹੈ, ਕੱਸੀਆਂ ਹੈ, ਉਹ ਸਾਫ਼ ਕਰਾਤੇ ਔਰ ਪੱਕੇ ਵੀ ਕਰਾਤੇ। ਜਿੱਥੇ ਸ- ਕੱਸੀਆਂ ਨਹੀਂ ਹੈ, ਉੱਥੇ ਪਾਈਪਲਾਈਨ ਵਿਛਾ ਕੇ ਹਰ ਖੇਤ ਨੂੰ ਪਾਣੀ ਜਿਹੜਾ ਉਹ ਨਹਿਰ ਦਾ ਲੱਗਣਾ ਸ਼ੁਰੂ ਹੋ ਗਿਆ। ਇਹਦਾ ਇੱਕ ਇਹ ਫਾਇਦਾ ਹੈ, ਜਿਹੜੇ ਅਸੀਂ ਬੋਰ ਕਰ ਕਰਕੇ ਟਿਊਬਵੈੱਲ ਡੂੰਘੇ ਲਾਏ ਹੈ, ਪਾਣੀ ਦਾ ਪੱਧਰ ਜਿਹੜਾ ਬਹੁਤ ਡੂੰਘਾ ਚਲੇ ਗਿਆ, ਉਹਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਹੈ।
ਸੋ ਵੀਰ ਜੀ, ਮੰਨਣਾ ਕਿ ਆਉਣ ਵਾਲੇ ਦਿਨਾਂ ਵਿੱਚ ਆਮ ਆਦਮੀ ਪਾਰਟੀ ਹੋਰ ਵੀ ਕਈ ਅਜਿਹੇ ਕੰਮ ਕਰੇਗੀ ਜੋ ਕਿ ਲੋਕਾਂ ਦੇ ਹਿੱਤ ਵਿੱਚ ਹੋਣਗੇ?
ਦੇਖੋ, ਪਿਛਲੀਆਂ ਸਰਕਾਰਾਂ ਨੇ ਇੰਨਾ ਤਾਣਾ ਬਾਣਾ ਜਿਹੜਾ ਉਲਝਾਇਆ ਹੋਇਆ, ਉਹਨੂੰ ਸੁਲਝਾਉਣ ਵਾਸਤੇ ਟਾਈਮ ਤਾਂ ਜ਼ਰੂਰ ਲੱਗਣਾ ਹੈ, ਪਰ ਜਿਵੇਂ ਭਗਵੰਤ ਮਾਨ ਜੀ ਕਹਿ ਰਹੇ ਹੈ ਵੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਕੰਮ ਤਾਂ ਆਪਣੇ ਆਪ ਹੋਈ ਜਾਣੇ ਹੈ। ਭਗਵੰਤ ਮਾਨ ਜੀ ਲੱਗੇ ਹੋਏ ਹੈ, ਕੋਈ ਪਰਵਾਹ ਨਹੀਂ ਕਰਦੇ ਹੈਗੇ। ਸਿਰਫ ਜਨਤਾ ਅੱਗੇ ਬੇਨਤੀ ਹੈ ਕਿ ਜਿਹੜਾ ਉਹਨਾਂ ਦਾ ਨਾਅਰਾ ਤੇਰਾਂ ਜ਼ੀਰੋ ਵਾਲਾ, ਉਹਨੂੰ ਸਫਲ ਕਰਨ, ਤਾਂ ਕਿ ਪੰਜਾਬ ਤਾਂ ਤੁਸੀਂ ਬਚਾ ਲਿਆ, ਹੁਣ ਆਪਣੇ ਦੇਸ਼ ਨੂੰ ਵੀ ਬਚਾ ਲਓ, ਜਿਹੜਾ ਅ, ਮੋਦੀ ਸਰਕਾਰ ਲੁੱਟਣ ਜਾ ਰਹੀ ਹੈ।
ਧੰਨਵਾਦ।
Thank you. ਸੋ ਜਦੋਂ ਆਪਣਾ ਬੱਚਾ ਨਸ਼ੇ ਤੇ ਲੱਗਦਾ ਹੈ, ਸੇਕ ਤਾਂ ਉਦੋਂ ਆਉਂਦਾ ਹੈ। ਸਿਰਫ ਤੇ ਸਿਰਫ ਚੰਦ ਪੈਸਿਆਂ ਲਈ ਇਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਹੈ ਜਿਹੜੀ ਬਰਬਾਦ ਕਰਕੇ ਰੱਖ ਦਿੱਤੀ ਹੈ। ਜਿਹੜੀ ਨਸ਼ੇ ਤੋਂ ਬਚੇ ਆ ਉਹ ਬਾਹਰ ਨੂੰ ਚਲੇ ਗਏ, ਮਾਂ ਬਾਪਾਂ ਨੇ ਮਜਬੂਰ ਹੋ ਕੇ ਬਾਹਰ ਭੇਜਤੇ ਤਾਂ ਕਿ ਇੱਥੇ ਜਿਹੜੇ ਨਸ਼ਿਆਂ ਦੇ ਚੱਕਰ ਵਿੱਚ ਨਾ ਫਸ ਜਾਣ। ਸੋ ਇਹ ਪੰਜਾਬ ਦੀ ਤਰਾਸਦੀ ਵੀ ਹੈਗੀ ਹੈ, ਪਰ ਤੁਹਾਡੀ ਕਿਰਪਾ ਦੇ ਨਾਲ ਜੋ ਤੁਸੀਂ ਨਵੀਂ ਸਰਕਾਰ ਚੁਣੀ ਹੈ, ਸਮਝ ਲਓ ਕਿ ਤੁਸੀਂ ਪੰਜਾਬ ਬਚਾ ਲਿਆ, ਕਿਉਂਕਿ ਨਹੀਂ ਤਾਂ ਪੰਜਾਬ ਸਮਝ ਲਓ ਵਿਕ ਗਿਆ ਸੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜਿਹੜੇ ਸਾਫ਼ ਨੀਅਤ ਨਾਲ ਕੰਮ ਕਰ ਰਹੇ ਹੈ, ਉਹਨਾਂ ਦਾ ਇਹ ਵੀ ਦਾਅਵਾ ਕਿ ਚਿੱਟਾ ਜਿਹੜਾ ਬਿਲਕੁਲ ਖਤਮ ਕਰਨਾ ਲੱਗੇ ਹੋਏ ਆ, ਇੰਨਾ ਜ਼ਿਆਦਾ ਫੈਲਿਆ। ਦੂਜੀ ਗੱਲ ਹੈ, ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਬਿਜਲੀ ਦੇ ਬਿੱਲਾਂ ਦਾ। ਅਸੀਂ ਡੋਰ ਟੂ ਡੋਰ ਕਰਦੇ ਹਾਂ ਪਿੰਡਾਂ 'ਚ, ਹਰ ਘਰ ਪੁੱਛਦੇ ਹਾਂ ਤੁਹਾਡਾ ਕੋਈ ਬਿੱਲ ਆਇਆ? ਕਿਸੇ ਨੇ ਨਹੀਂ ਕਿਹਾ ਵੀ ਸਾਡਾ ਕੋਈ ਬਿੱਲ ਆਇਆ, ਜ਼ੀਰੋ ਪਰਸੈਂਟ ਬਿੱਲ ਆ ਰਹੇ ਹੈ। ਸੋ ਇਹ ਹੈ ਪ੍ਰਾਪਤੀ, ਖਾਲੀ ਜੁਮਲੇ ਨਹੀਂ ਹੈਗੇ ਜੋ ਸਾਡੀ ਪਾਰਟੀ ਨੇ ਕਰੇ ਹੈ, ਇਹ ਪ੍ਰਾਪਤੀਆਂ ਹੋ ਰਹੀਆਂ। ਤਰਤੀਬ ਬਾਈ ਤਰਤੀਬ ਸਾਰੇ ਕੰਮ ਹੋ ਹੋ ਜਾਂਦੇ ਆ। ਸੋ ਪਹਿਲਾਂ ਤੁਸੀਂ ਦੋ ਸਾਲ ਪਹਿਲਾਂ ਜਿਹੜੇ ਵੋਟਾਂ ਪਾਈਆਂ ਸੀ ਪੰਜਾਬ ਬਚਾਉਣ ਵਾਸਤੇ, ਹੁਣ ਜਿਹੜੀਆਂ ਵੋਟਾਂ ਆ ਰਹੀਆਂ ਦੇਸ਼ ਨੂੰ ਬਚਾਉਣ ਵਾਸਤੇ ਆ ਰਹੀਆਂ। ਅੱਧਾ ਦਾ ਦੇਸ਼ ਵਿਕ ਚੁੱਕਿਆ, ਏਅਰਪੋਰਟ ਵਿਕ ਗਏ, ਅੱਗੇ ਆ ਗਏ। ਆ ਤਾਂ ਪਰਮਾਤਮਾ ਨੇ ਸੁਣ ਲਈ, ਕਿਸਾਨਾਂ ਨੇ ਅੰਦੋਲਨ ਚਲਾਤਾ ਤਾਂ ਮਾੜਾ ਮੋਟਾ ਠੱਲ ਪੈ ਗਿਆ, ਨਹੀਂ ਤਾਂ ਇਹ ਵੀ ਕੰਮ ਹੋ ਗਿਆ ਸੀ।
ਸ਼ਹਿਰ ਵਾਸੀਆਂ ਨੂੰ, ਇਹੋ ਜਿਹੇ ਲੋਕਾਂ ਨੂੰ ਆਪਾਂ ਨੱਥ ਪਾਈਏ ਜਿਹੜੇ ਸ਼ਹਿਰ ਦੇ ਕੰਮਾਂ ਦੇ ਵਿੱਚ ਰੋੜਾ ਅਟਕਾਉਂਦੇ ਆ। ਇਹੋ ਜਿਹੇ ਐਮ ਸੀ ਨੂੰ ਆਪਾਂ ਪੁੱਛੀਏ ਵੀ ਕਿਆ ਦੋਸਤੋ ਉਹ ਸ਼ਹਿਰ ਦੇ ਵਾਸੀ ਨਹੀਂ ਹੈ? ਕਿਆ ਉਹ ਸਿੰਘਪੁਰਾ ਰੋਡ ਤੇ ਜਾਂਦੇ ਨਹੀਂ ਹੈ? ਕਿਆ ਉਹਨਾਂ ਨੂੰ ਸ਼ਹਿਰ ਦੇ ਨਾਲ ਹਿਤੈਸ਼ੀ ਨਹੀਂ ਹੈ? ਇਹੋ ਜਿਹੇ ਬੰਦਿਆਂ ਨੂੰ ਆਪਾਂ ਨੂੰ ਅੱਗੇ ਤੇ ਸੁਚੇਤ ਹੋ ਕੇ ਇਹੋ ਜਿਹੇ ਬੰਦਿਆਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗਾ ਦੋਸਤੋ, ਜਿਹੜੇ ਸ਼ਹਿਰ ਦੇ ਕੰਮਾਂ ਨੂੰ ਰੋਕਦਾ, ਚੰਗੇ ਕੰਮਾਂ ਨੂੰ ਰੋਕਦਾ, ਇਹੋ ਜਿਹੇ ਬੰਦੇ ਨੂੰ ਤਾਂ ਆਪਾਂ ਜਲਦੀ ਤੋਂ ਜਲਦੀ ਤੁਰਦਾ ਕਰਨਾ ਚਾਹੀਦਾ। ਔਰ ਸਾਡੇ ਸ਼ਹਿਰ ਦੇ ਵਿੱਚ ਜਦੋਂ ਅਸੀਂ ਅਨਾਜ ਮੰਡੀ ਦੇ ਵਿੱਚ ਆਉਂਦੇ ਹਾਂ, ਕੁਛ ਟਾਈਮ ਪਹਿਲਾਂ ਜਿਹੜਾ ਸਾਡਾ ਡੇਰਾ ਬਾਬਾ ਗੁਸਾਈਆਂ ਵਾਲੇ ਦੇ ਨਾਲ ਇੱਕ ਅੰਡਰ ਬ੍ਰਿਜ ਬਣਿਆ, ਉਹਦੇ ਵਿੱਚ ਬਰਸਾਤਾਂ ਦੇ ਬਗੈਰ ਵੀ ਬਹੁਤ ਪਾਣੀ ਖੜਦਾ ਰਿਹਾ। ਪਿੱਛੇ ਜੇ ਪੰਦਰਾਂ ਦਿਨ ਵਾਸਤੇ ਬੰਦ ਕਰਿਆ ਤਾਂ ਲਗਭਗ ਮਹੀਨਾ ਹੀ ਲੱਗ ਗਿਆ। ਪਰ ਦੋਸਤੋ ਉਹਦਾ ਕੁਛ ਰਿਪੇਅਰ ਕੰਮ ਕਰਿਆ, ਬੜੇ ਜਿੱਦੋ ਜਹਾਦ ਗੱਲ ਇਹਨੂੰ ਕੰਮ ਨੂੰ ਰੇਲਵੇ ਬੋਰਡ ਤੇ ਕਰਾਉਣੇ ਦੀ ਕੋਸ਼ਿਸ਼ ਕਰੀ ਔਰ ਉਹਨਾਂ ਨੇ ਕਰਿਆ ਵੀ ਹੈ।
ਬੜੀ ਇਮਾਨਦਾਰ ਸਰਕਾਰ ਦੇ ਤੌਰ ਤੇ ਤੁਹਾਡੇ ਵਰਗਾਂ ਦੀ ਗਿਣਤੀ ਹੈ, ਕਿਉਂਕਿ ਸਾਨੂੰ ਦਫ਼ਤਰਾਂ 'ਚ ਜਾ ਕੇ ਕਿਸੇ ਪੈਸਾ ਨਹੀਂ ਦੇਣਾ ਪੈਂਦਾ, ਸਭ ਤੋਂ ਵੱਡੀ ਗੱਲ। ਸੋ ਅੱਜ ਤੁਸੀਂ ਜਿਹੜੇ ਕੰਮ ਲਈ ਆਏ ਆ, ਸਭ ਤੋਂ ਪਹਿਲਾਂ ਤਾਂ ਉਸ ਗੱਲ ਦੀ ਇੰਸ਼ੋਰੈਂਸ ਦਿੰਦੇ ਹਾਂ, ਅਸੀਂ ਵੱਧ ਤੋਂ ਵੱਧ ਵੋਟਾਂ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਨੂੰ ਪਾਵਾਂਗੇ ਔਰ ਤੁਹਾਡਾ ਪੂਰਾ ਮਾਣ ਰੱਖਾਂਗੇ। ਸੋ ਮੈਡਮ, ਇੱਕ ਸਾਡੇ ਅਨਾਜ ਮੰਡੀ ਤੋਂ ਪਿੱਛੇ ਮੈਂ ਤੁਹਾਡੇ ਧਿਆਨ ਚ ਲਿਆਉਣੀ ਚਾਹੁੰਦਾ, ਇੱਕ ਸੜਕ ਹੈ ਜਿਹੜੀ ਬਾਈਪਾਸ ਨੂੰ ਜੁੜਦੀ ਹੈ ਤੇ ਸਾਰੇ ਪਿੰਡਾਂ ਨੂੰ ਲਿੰਕ ਹੁੰਦੀ ਹੈ, ਸਾਰੇ ਪਿੰਡ ਉੱਥੋਂ ਐਂਟਰ ਕਰਦੇ ਆ। ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ, ਬਹੁਤ ਪੁਰਾਣੀ ਡਿਮਾਂਡ ਹੈ ਵੀ ਸੜਕ ਨੂੰ ਕਿਰਪਾ ਕਰਕੇ ਜ਼ਰੂਰ ਬਣਵਾਇਆ ਜਾਵੇ। ਇਹ ਪਿੰਡਾਂ ਵਾਲਿਆਂ ਦੀ ਵੀ ਡਿਮਾਂਡ ਹੈ ਤੇ ਸ਼ਹਿਰ ਦੀ ਵੀ ਡਿਮਾਂਡ ਹੈ। ਸੋ ਮੈਂ ਫਿਰ ਤੁਹਾਨੂੰ ਇੱਥੇ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦਾ ਤੁਹਾਡੀ ਵਧੀਆ ਤਰੀਕੇ ਨਾਲ ਮਦਦ ਕਰਾਂਗੇ। ਜਿਸ ਤਰ੍ਹਾਂ ਤੁਸੀਂ ਸੇਵਾ ਕਰ ਰਹੇ ਹੋ, ਅਸੀਂ ਵੀ ਉਹਦਾ ਬਣਦਾ ਹੱਕ ਮੋੜਾਂਗੇ। Thank you.
ਬੁਲਾਰੇ ਬਹੁਤ ਬੈਠੇ ਨੇ, ਮਾਫੀ ਚਾਹੁੰਦੇ ਹਾਂ ਕਿਉਂਕਿ ਇਸ ਤੋਂ ਬਾਅਦ ਸਿੰਘਪੁਰਾ ਰੋਡ ਤੇ ਵੀ ਜੋ ਮੀਟਿੰਗ ਹੈ ਉਹ ਉੱਥੇ ਵੀ ਵੇਟ ਹੋ ਰਹੀ ਹੈ, ਕਿਉਂਕਿ ਪਹਿਲਾਂ ਹੀ ਬਹੁਤ ਲੇਟ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਮੈਡਮਾਂ ਨੂੰ, ਗਗਨਮਾਨ ਜੀ ਨੂੰ, ਉਹ ਆਪਣੇ ਚਾਰ ਸ਼ਬਦ ਸੰਗਤ ਦਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਮਾਤਾ ਦੀ ਸਾਰਿਆਂ ਨੂੰ, ਸੰਗਤ ਨੂੰ, ਵੱਡੇ ਛੋਟੇ, ਮੇਰੀਆਂ ਭੈਣਾਂ, ਬਜ਼ੁਰਗ ਵੀ, ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਉਡੀਕ ਕੀਤੀ। ਪਿਛਲੇ ਖਰੜ ਵਾਲੇ ਪ੍ਰੋਗਰਾਮ 'ਚ ਸੰਗਤ ਬਹੁਤ ਜੁੜੀ ਸੀ ਤੇ ਥੋੜਾ ਸਮਾਂ ਲੱਗ ਗਿਆ ਜ਼ਿਆਦਾ। ਸਾਰਿਆਂ ਦਾ ਮੈਨੂੰ ਇਸ ਜ਼ਿੰਮੇਵਾਰੀ ਤੇ ਬਿਠਾਉਣ ਲਈ ਮੈਂ ਧੰਨਵਾਦ ਕਰਦੀ ਹਾਂ। ਸੁੱਖ ਨਾਲ ਬੱਚੇ ਵੀ ਬਹੁਤ ਆਏ ਨੇ, ਵੱਡੇ ਤਾਂ ਆਏ ਆਏ ਨੇ। ਦੋ ਸਾਲ ਹੋ ਗਏ ਨੇ। ਮੈਂ ਥੋੜਾ ਚਾਨਣਾ ਪਾਉਣਾ ਚਾਹੂੰਗੀ ਕਿ ਜੋ ਤੁਸੀਂ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਚੁਣਿਆ ਤੇ ਕਿਹੜੇ ਕਿਹੜੇ ਕੰਮਾਂ ਉੱਤੇ ਕੰਮ ਹੋਇਆ। ਸਭ ਤੋਂ ਪਹਿਲਾਂ ਜਿਹੜੀ ਗਰੰਟੀ ਇੱਕ ਬਿਜਲੀ ਦੀ ਦਿੱਤੀ ਗਈ ਸੀ ਕਿ ਜਦੋਂ ਸਰਕਾਰ ਬਣਦੀ ਹੈ ਤੇ ਬਿਜਲੀ ਮੁਫਤ ਦਿੱਤੀ ਜਾਊਗੀ। ਬਹੁਤਿਆਂ ਨੇ ਕਿਹਾ ਵੀ ਸਰਕਾਰ ਨਹੀਂ ਬਣਨੀ, ਸਰਕਾਰ ਬਣ ਗਈ। ਕਿ ਆਮ ਲੋਕ ਅਸੀਂ ਸੋਨੇ ਦਾ ਚਮਚ ਲੈ ਕੇ ਪੈਦਾ ਹੁੰਦੇ ਹਾਂ, ਸਾਡੀਆਂ ਹੀ ਰਹਿਣਗੀਆਂ। ਆਮ ਲੋਕਾਂ ਨੇ, ਮੇਰੀਆਂ ਸਾਰੀਆਂ ਪੀੜ੍ਹੀਆਂ ਕਿਸਾਨੀ ਵਾਲੀਆਂ ਰਹੀਆਂ ਜੀ, ਕਿਸਾਨ ਪਰਿਵਾਰ ਤੋਂ ਮੈਂ ਬਿਲੋਂਗ ਕਰਦੀ ਹਾਂ, ਤੇ ਸਰਕਾਰ ਬਣ ਗਈ, ਫਿਰ ਕਹਿੰਦੇ ਬਿਜਲੀ ਮਾਫ ਨਹੀਂ ਕਰ ਸਕਦੇ। ਬਿਜਲੀ ਦੇਤੀ, ਜਦੋਂ ਦੇਤੀ ਕਹਿੰਦੇ ਦੋ ਤਿੰਨ ਮਹੀਨੇ ਦੇਣਗੇ ਬਸ, ਇਹ ਤੋਂ ਜ਼ਿਆਦਾ ਨਹੀਂ ਦੇ ਸਕਦੇ। ਦੇਖੋ, ਨੱਬੇ ਪਰਸੈਂਟ ਲੋਕਾਂ ਦੇ ਦੋ ਸਾਲਾਂ ਤੋਂ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਮਾਫ ਨੇ। ਸਰਕਾਰ ਨੇ ਜਿਹੜੀ ਸਭ ਤੋਂ ਪਹਿਲੀ ਗਰੰਟੀ ਦਿੱਤੀ ਸੀ ਉਹ ਪੂਰੀ ਕੀਤੀ ਆਪਣੀ। ਹਰ ਮਹੀਨੇ ਪੰਜ ਛੇ ਹਜ਼ਾਰ ਦੀ ਬਚਤ ਹਰ ਪਰਿਵਾਰ 'ਚ ਹੋ ਰਹੀ ਹੈ। ਪਿਛਲੀਆਂ ਸਰਕਾਰਾਂ ਜਿਹੜੀ ਬਿਜਲੀ ਸੀ ਉਹ ਪ੍ਰਾਈਵੇਟ ਖਰੀਦਦੀਆਂ ਸੀ, ਵਿੱਚ ਹਿੱਸੇ ਲੈਣੇ। ਆਪਣੀ ਸਰਕਾਰ ਨੇ ਜਿਹੜਾ ਥਰਮਲ ਪਲਾਂਟ ਹੈ ਆਪਣਾ ਲਾਇਆ, ਆਪਣਾ ਖਰੀਦ ਲਿਆ, ਸਰਕਾਰੀ ਕੀਤਾ। ਆਪਣੀ ਸਰਕਾਰ ਨੇ ਝਾਰਖੰਡ ਵਿੱਚ ਕੋਲੇ ਦੀ ਮਾਈਨ ਹੈ ਜਿਹੜੀ ਉਹ ਆਪਣੀ ਚਲਾ ਲਈ, ਪਹਿਲਾਂ ਵਾਲੇ ਪ੍ਰਾਈਵੇਟ ਕੰਪਨੀਆਂ ਤੋਂ ਖਰੀਦਦੇ ਸੀ। ਸਰਕਾਰ ਨੇ ਪੰਜਾਬ ਦੀਆਂ ਜੜ੍ਹਾਂ 'ਚ ਪਾਣੀ ਪਾਇਆ। ਸਰਕਾਰ ਪੱਕੇ ਪੈਰੀ ਕੰਮ ਕਰ ਰਹੀ ਹੈ। ਸਰ।